ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ ਚੈਨਲ Multi Learn Academy ਵਿੱਚ। ਹੋਪ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਵੋਗੇ। ਅੱਜ ਜਿਹੜਾ ਆਪਣਾ ਟੌਪਿਕ ਹੈ ਜੀ, ਪੰਜਾਬ history ਨਾਲ ਸੰਬੰਧਿਤ ਟੌਪਿਕ, ਜੋ ਕਿ ਤੁਹਾਡੇ ਮਾਸਟਰ ਕੇਡਰ ਦੇ ਪੇਪਰ ਲਈ ਬਹੁਤ ਹੀ ਹੈਲਪਫੁਲ ਰਹਿਣ ਵਾਲਾ ਟੌਪਿਕ ਲੈ ਕੇ ਆਏ ਹਾਂ। ਅੰਗਰੇਜ਼ਾਂ ਤੇ ਸਿੱਖਾਂ ਦੇ ਸੰਬੰਧ ਜਿਹੜੇ ਅਠਾਰਾਂ ਸੌ ਤੋਂ ਲੈ ਕੇ ਅਠਾਰਾਂ ਸੌ ਉਨਤਾਲੀ ਤੱਕ ਕਿੱਦਾਂ ਦੇ ਸੀਗੇ, ਉਹਦੇ ਬਾਰੇ ਆਪਾਂ ਪੜ੍ਹਾਂਗੇ। ਆਪਾਂ ਇਹਦੇ ਆਪਾਂ ਦੋ ਸਟੇਜਾਂ ਕੀਤੀਆਂ ਗਈਆਂ। ਪਹਿਲੀ ਸਟੇਜ ਸੀਗੀ ਆਪਣੀ ਅਠਾਰਾਂ ਸੌ ਤੋਂ ਲੈ ਕੇ ਅਠਾਰਾਂ ਸੌ ਨੌ ਈਸਵੀ ਤੱਕ ਸੀਗੀ, ਉਹ ਆਪਾਂ ਕਰ ਚੁੱਕੇ ਹਾਂ। ਤੁਸੀਂ ਆਪਣੇ ਚੈਨਲ 'ਤੇ ਵਿਜ਼ਿਟ ਕਰਕੇ ਉਹ ਉਹਦੀਆਂ ਵੀਡੀਓ ਤੁਸੀਂ ਦੇਖ ਸਕਦੇ ਹੋ। ਅੱਜ ਆਪਾਂ ਕਰਾਂਗੇ ਦੂਜਾ ਪੜਾਅ, ਅਠਾਰਾਂ ਸੌ ਤੋਂ ਨੌ ਤੋਂ ਲੈ ਕੇ ਉਨਤਾਲੀ ਤੱਕ ਸੈਕਿੰਡ ਸਟੇਜ ਹੈ ਜਿਹੜੀ, ਉਹ ਆਪਾਂ ਕਰਾਂਗੇ। ਜੋ ਸਟੂਡੈਂਟ ਚੈਨਲ 'ਤੇ ਨਵੇਂ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਤੁਹਾਨੂੰ ਵੀ ਪਤਾ ਤੁਹਾਡੇ ਲਈ ਇਹ ਵੀਡੀਓ ਕਿੰਨੀ ਹੈਲਪਫੁਲ ਰਹਿਣ ਵਾਲੀ ਹੈ। ਜੋ ਬੱਚੇ ਪੇਪਰਾਂ ਦੀ ਤਿਆਰੀ ਕਰ ਰਹੇ ਹਨ, ਕੰਪੀਟੀਟਿਵ ਪੇਪਰਾਂ ਦੀ ਤਿਆਰੀ ਕਰ ਰਹੇ ਹਨ, ਮਾਸਟਰ ਕੇਡਰ ਪੇਪਰ ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਇਹ ਵੀਡੀਓ ਜਿਹੜੀ ਬਹੁਤ ਹੀ ਹੈਲਪਫੁਲ ਰਹਿਣ ਵਾਲੀ ਹੈ। ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਸਟਾਰਟ ਕਰਦੇ ਹਾਂ ਆਪਾਂ ਸੈਕਿੰਡ ਸਟੇਜ ਅਠਾਰਾਂ ਸੌ ਨੌ ਤੋਂ ਲੈ ਕੇ ਅਠਾਰਾਂ ਸੌ ਉਨਤਾਲੀ ਤੱਕ। ਸ਼ੱਕ, ਫਸਟ ਜਿਹੜਾ ਪੁਆਇੰਟ ਆਪਣਾ, ਕੁਝ ਸ਼ੱਕ ਅਤੇ ਬੇਵਿਸ਼ਵਾਸੀ ਦਾ ਸਮਾਂ। ਜਿਹੜਾ ਇਹ ਸਮਾਂ ਸੀਗਾ, ਪੀਰੀਅਡ ਸੀਗਾ, ਅੰਮ੍ਰਿਤਸਰ ਦੀ ਸੰਧੀ ਦੇ ਬਾਵਜੂਦ ਵੀ ਜਿਹੜਾ ਅੰਗਰੇਜ਼ਾਂ ਤੇ Maharaja Ranjit Singh ਦੇ ਜਿਹੜੇ ਵਿਚਕਾਰ ਜਿਹੜੇ ਸੰਬੰਧ ਸੀ, ਅਠਾਰਾਂ ਸੌ ਨੌ ਤੋਂ ਲੈ ਕੇ ਅਠਾਰਾਂ ਸੌ ਬਾਰਾਂ ਈਸਵੀ ਤੱਕ ਜਿਹੜੇ ਆਪਸੀ ਜਿਹੜੇ ਇਹਨਾਂ ਦੇ ਸੰਬੰਧ ਸੀ, ਸ਼ੱਕ ਤੇ ਬੇਵਿਸ਼ਵਾਸੀ ਵਾਲੇ ਸੀਗੇ ਦਾ ਮਾਹੌਲ ਬਣਿਆ ਹੋਇਆ ਸੀ ਦੋਨਾਂ ਵਿਚਕਾਰ। ਦੋਹਾਂ ਨੇ ਪੱਖਾਂ ਨੇ ਇੱਕ ਦੂਸਰੇ ਦੇ ਸੈਨਿਕਾਂ ਅਤੇ ਕੂਟਨੀਤਿਕ ਚਾਲਾਂ ਸੰਬੰਧੀ ਜਾਣਕਾਰੀ ਪ੍ਰਾਪਤ ਕਰਨ ਲਈ ਆਪਣੇ ਕੀ ਛੱਡੇ ਹੋਏ ਸੀ, ਉਹਨਾਂ ਨੇ ਜਾਸੂਸ ਛੱਡੇ ਹੋਏ ਸੀ ਇੱਕ ਦੂਜੇ ਦੇ, ਵੀ ਉਹਨਾਂ ਦੀ ਸਾਨੂੰ ਜਾਣਕਾਰੀ ਮਿਲਦੀ ਰਹੇ। ਅੰਗਰੇਜ਼ਾਂ ਨੂੰ ਇਹ ਸੀ ਕਿ ਸਾਨੂੰ ਰਣਜੀਤ ਸਿੰਘ ਦੇ ਰਾਜ ਦੀ ਜਾਣਕਾਰੀ ਮਿਲਦੀ ਰਹੇ ਅਤੇ ਰਣਜੀਤ ਸਿੰਘ ਨੂੰ ਇਹ ਸੀ ਵੀ ਸਾਨੂੰ ਉਹਨਾਂ ਦੇ ਦਰਬਾਰ ਦੀ ਜਾਣਕਾਰੀ ਮਿਲਦੀ ਰਹੇ। ਉਹ ਆਪੋ ਆਪਣੀਆਂ ਜਿਹੜੀਆਂ ਸਰਕਾਰਾਂ ਨੂੰ ਇੱਕ ਦੂਜੇ ਨੂੰ ਵਧਾ ਚੜ੍ਹਾ ਕੇ ਜਿਹੜੀਆਂ ਉਹ ਸੂਚਨਾਵਾਂ ਦਿੰਦੇ ਸੀਗੇ। ਅਤੇ ਅੰਗਰੇਜ਼ਾਂ ਨੇ ਇਸ ਅਜਿਹੀ ਸਥਿਤੀ ਨੂੰ ਨਜਿੱਠਣ ਲਈ ਉਹਨਾਂ ਨੇ ਕੀ ਕੀਤਾ ਸੀ? ਲੁਧਿਆਣੇ ਵਿੱਚ ਇੱਕ ਛਾਉਣੀ ਲੁਧਿਆਣੇ ਵਿੱਚ ਇੱਕ ਸ਼ਕਤੀਸ਼ਾਲੀ ਛਾਉਣੀ ਜਿਹੜੀ ਉਹ ਕਾਇਮ ਕਰ ਲਈ ਸੀ। ਦੂਜੇ ਪਾਸੇ ਰਣਜੀਤ ਸਿੰਘ ਨੇ ਵੀ ਇੱਦਾਂ ਹੀ ਕੀਤਾ ਸੀ। ਉਹਨੇ ਫਿਲੌਰ ਵਿਖੇ ਇੱਕ ਕਿਲ੍ਹੇ ਦਾ ਨਿਰਮਾਣ ਕਰਵਾਇਆ ਸੀ। ਉੱਥੇ ਉਹਨੇ ਕਰਵਾ ਕੇ ਭਾਰੀ ਫੌਜ ਕੀ ਹੋਈ ਸੀ, ਰੱਖੀ ਹੋਈ ਸੀਗੀ। ਨੈਕਸਟ ਪੁਆਇੰਟ ਆਪਣਾ, ਸੰਬੰਧਾਂ ਵਿੱਚ ਸੁਧਾਰ। ਹੌਲੀ ਹੌਲੀ ਰਣਜੀਤ ਸਿੰਘ ਅਤੇ ਅੰਗਰੇਜ਼ਾਂ ਦੇ ਵਿਚਕਾਰ ਜਿਹੜੀਆਂ ਸ਼ੰਕਾਵਾਂ ਜਾਂ ਜਿਹੜੇ ਸ਼ੱਕ ਜਾਂ ਬੇਸ਼ ਵਿਸ਼ਵਾਸੀ ਦੀਆਂ ਜਿਹੜੀਆਂ ਭਾਵਨਾਵਾਂ ਸੀਗੀਆਂ, ਹੌਲੀ ਹੌਲੀ ਉਹ ਕੀ ਹੋਣੀਆਂ ਹੋ ਗਈਆਂ ਸੀਗੀਆਂ, ਦੂਰ ਹੋਣੀਆਂ ਸ਼ੁਰੂ ਹੋ ਗਈਆਂ ਸੀਗੀਆਂ। ਜਦੋਂ ਕਦੋਂ ਦੂਰ ਹੋਈਆਂ ਸੀਗੀਆਂ? ਜਦੋਂ ਅਠਾਰਾਂ ਸੌ ਬਾਰਾਂ ਵਿੱਚ ਰਣਜੀਤ ਸਿੰਘ ਨੇ ਡੇਵਿਡ ਡੇਵਿਡ ਆਕਟਰਲੋਨੀ ਨੂੰ ਡੇਵਿਡ ਆਕਟਰਲੋਨੀ ਨੂੰ ਕੰਵਲ ਖੜਕ ਸਿੰਘ ਦੇ ਸ਼ਾਦੀ 'ਤੇ ਸੱਦਾ ਦਿੱਤਾ ਸੀਗਾ। ਜਦੋਂ ਉਹਨੂੰ ਖੜਕ ਸਿੰਘ ਦੀ ਸ਼ਾਦੀ 'ਤੇ ਕੀ ਸੱਦਾ ਦਿੱਤਾ ਸੀ ਅਤੇ ਲਾਹੌਰ ਦਰਬਾਰ 'ਤੇ ਪਹੁੰਚਣ 'ਤੇ ਉਹਨਾਂ ਨੇ ਕੀ ਅੰਗਰੇਜ਼ਾਂ ਦਾ ਬਹੁਤ ਹੀ ਸਵਾਗਤ ਕੀਤਾ। ਅਠਾਰਾਂ ਸੌ ਬਾਰਾਂ ਤੋਂ ਲੈ ਕੇ ਅਠਾਰਾਂ ਸੌ ਇੱਕੀ ਤੱਕ ਦਾ ਜਿਹੜਾ ਸਮਾਂ ਸੀ, ਅੰਗਰੇਜ਼ਾਂ ਤੇ ਰਣਜੀਤ ਸਿੰਘ ਦੀ ਨਿਰਪੱਖਤਾ ਨੀਤੀ ਅਪਣਾਈ ਰੱਖੀ ਅਤੇ ਇੱਕ ਦੂਜੇ ਦੇ ਮਾਮਲਿਆਂ ਵਿੱਚ ਉਹਨਾਂ ਨੇ ਕੋਈ ਦਖਲ ਨਾ ਦਿੱਤਾ। ਇਸੇ ਕਾਰਨ ਦੋਨਾਂ ਦੇ ਜਿਹੜੇ ਸੰਬੰਧਾਂ ਵਿੱਚ ਜਿਹੜਾ ਤਣਾਅ ਸੀਗਾ ਦੂਰ ਹੋ ਗਿਆ ਅਤੇ ਹੌਲੀ ਹੌਲੀ ਉਹਨਾਂ ਦੇ ਆਪਸੀ ਜਿਹੜੇ ਤਣਾਅ ਸੀ ਦੂਰ ਹੋ ਗਏ ਅਤੇ ਸੁਧਾਰ ਹੋਇਆ। ਨੈਕਸਟ ਆਪਣਾ ਜਿਹੜਾ ਪੁਆਇੰਟ ਆ, ਬੱਧਨੀ ਦੀ ਸਮੱਸਿਆ। ਬੱਧਨੀ ਜਿਹੜਾ ਇੱਕ ਪਿੰਡ ਸੀਗਾ। ਬੱਧਨੀ ਦੀ ਸਮੱਸਿਆ, ਠੀਕ ਹੈ। ਅਠਾਰਾਂ ਸੌ ਬਾਈ ਈਸਵੀ ਵਿੱਚ ਜਿਹੜਾ ਬੱਧਨੀ ਪਿੰਡ ਦੀ ਮਲਕੀਅਤ ਬਾਰੇ ਅੰਗਰੇਜ਼ਾਂ ਅਤੇ ਰਣਜੀਤ ਸਿੰਘ ਦੇ ਆਪਸੀ ਸੰਬੰਧਾਂ ਵਿੱਚ ਕੁਝ ਕੀ ਹੋ ਗਈ ਸੀ? ਕੁੜੱਤਣ ਪੈਦਾ ਹੋ ਗਈ ਸੀ। ਜਿਹੜਾ ਰਣਜੀਤ ਸਿੰਘ ਨੇ ਅਠਾਰਾਂ ਸੌ ਅੱਠ ਵਿੱਚ ਜਿਹੜੀ ਆਪਣੀ ਸੱਸ ਸੀ, ਉਹਨੂੰ ਸਦਾ ਕੌਰ ਨੂੰ ਇਹ ਇਲਾਕਾ ਦਿੱਤਾ ਹੋਇਆ ਸੀਗਾ। ਪਰ ਅਠਾਰਾਂ ਸੌ ਇੱਕੀ ਵਿੱਚ ਜਦੋਂ ਰਣਜੀਤ ਸਿੰਘ ਅਤੇ ਉਹਦੀ ਸੱਸ ਦੇ ਵਿਚਕਾਰ ਜਦੋਂ ਕੋਈ ਝਗੜਾ ਹੋ ਗਿਆ ਸੀਗਾ, ਤਾਂ ਰਣਜੀਤ ਸਿੰਘ ਨੇ ਆਪਣੀ ਸੱਸ ਨੂੰ ਗ੍ਰਿਫਤਾਰ ਕਰ ਲਿਆ ਸੀਗਾ ਅਤੇ ਬੱਧਨੀ ਦੇ ਇਲਾਕੇ 'ਤੇ ਕਬਜ਼ਾ ਕਰ ਲਿਆ ਸੀਗਾ। ਅਤੇ ਸੱਸ ਨੇ ਕੀ ਕੀਤਾ ਸੀਗਾ? ਸਦਾ ਕੌਰ ਦੇ ਕਹਿਣ 'ਤੇ ਅੰਗਰੇਜ਼ਾਂ ਨੇ ਬੱਧਨੀ ਵਿੱਚੋਂ ਅੰਗਰੇਜ਼ ਦੀ ਫੌਜ ਅੰਗਰੇਜ਼ ਜਿਹੜੀ ਸੱਸ ਸੀਗੀ ਰਣਜੀਤ ਸਿੰਘ ਦੀ ਸਦਾ ਕੌਰ, ਉਹਦੇ ਕਹਿਣ 'ਤੇ ਅੰਗਰੇਜ਼ਾਂ ਨੇ ਕੀ ਕੀਤਾ ਸੀ? ਬੱਧਨੀ ਵਿੱਚੋਂ ਰਣਜੀਤ ਸਿੰਘ ਦੀ ਫੌਜ ਨੂੰ ਕੱਢ ਦਿੱਤਾ ਸੀ। ਇਸੇ ਕਾਰਨ ਰਣਜੀਤ ਸਿੰਘ ਕਾਫੀ ਗੁੱਸੇ ਹੋਇਆ, ਪਰ ਉਹਨਾਂ ਨਾਲ ਲੜਾਈ ਨਾ ਕੀਤੀ। ਗੁੱਸੇ ਕਾਫੀ ਹੋ ਗਿਆ ਸੀ, ਪਰ ਉਹਨਾਂ ਨੇ ਉਹਦੇ ਨਾਲ ਲੜਾਈ ਨਾ ਕੀਤੀ। ਨੈਕਸਟ ਆਪਣਾ ਚੌਥਾ ਪੁਆਇੰਟ ਹੈ, ਦੁਬਾਰਾ ਮਿੱਤਰਤਾ ਸਥਾਪਿਤ ਹੋਈ। ਦੁਬਾਰਾ ਜਿਹੜੀ ਮਿੱਤਰਤਾ ਸਥਾਪਿਤ ਹੋਈ ਸੀ ਅਠਾਰਾਂ ਸੌ ਚੌਵੀ ਤੋਂ ਲੈ ਕੇ ਅਠਾਰਾਂ ਸੌ ਤੀਹ ਈਸਵੀ ਵਿੱਚ। ਅਠਾਰਾਂ ਸੌ ਤੇਈ ਈਸਵੀ ਵਿੱਚ ਜਦੋਂ ਕੈਪਟਨ ਜਿਹੜਾ ਵੇਡ ਸੀਗਾ, ਕੈਪਟਨ ਵੇਡ ਮਰੇ ਦੀ ਲੁਧਿਆਣੇ ਲੁਧਿਆਣੇ ਦੇ ਨਾਂ 'ਤੇ ਨਵਾਂ ਪੋਲੀਟੀਕਲ ਜਿਹੜਾ ਏਜੰਟ ਨਿਯੁਕਤ ਕੀਤਾ ਹੋ ਨਿਯੁਕਤ ਹੋਇਆ ਸੀਗਾ। ਲੁਧਿਆਣੇ ਦੀ ਥਾਂ 'ਤੇ ਨਵਾਂ ਪੋਲੀਟੀਕਲ ਜਿਹੜਾ ਏਜੰਟ ਨਿਯੁਕਤ ਹੋਇਆ ਸੀਗਾ। ਵੇਡ ਦੇ ਆਉਣ ਦੇ ਕਾਰਨ ਅੰਗਰੇਜ਼ਾਂ ਅਤੇ ਲਾਹੌਰ ਦਰਬਾਰ 'ਚ ਪੈਦਾ ਹੋਈ ਜਿਹੜੀ ਕੁੜਕ ਕੁੜੱਤਣ ਆ, ਉਹਨਾਂ ਦੂਰ ਹੋਣੀ ਸ਼ੁਰੂ ਹੋ ਗਈ ਸੀਗੀ। ਵੇਡ ਜਦੋਂ ਵੇਡ ਆਇਆ ਸੀਗਾ ਅਤੇ ਅੰਗਰੇਜ਼ਾਂ ਅਤੇ ਲਾਹੌਰ ਦਰਬਾਰ 'ਚ ਪੈਦਾ ਹੋਈ ਕੁੜੱਤਣ ਜਿਹੜੀ ਦੂਰ ਹੋਣੀ ਸ਼ੁਰੂ ਹੋ ਗਈ ਸੀ। ਵੇਡ ਨੇ ਨਾ ਕੇਵਲ ਬੱਧਨੀ ਦੇ ਇਲਾਕੇ ਸਗੋਂ ਦੀ ਜਿਹੜਾ ਵੇਡ ਸੀਗਾ, ਉਸਨੇ ਨਾ ਕਿ ਬੱਧਨੀ ਦਾ ਇਲਾਕਾ ਇਕੱਲਾ, ਸਗੋਂ ਦੀ ਉਹਨੇ ਮਾਛੀਵਾੜਾ, ਮਾਖੋਵਾਲ, ਅਨੰਦਪੁਰ ਦੇ ਜਿਹੜੇ ਇਲਾਕੇ ਸੀ, ਉਹਨਾਂ 'ਤੇ ਰਣਜੀਤ ਸਿੰਘ ਦਾ ਜਿਹੜਾ ਅਧਿਕਾਰ ਨੂੰ ਸਵੀਕਾਰ ਕਰ ਲਿਆ ਸੀ। ਇਸੇ ਤਰ੍ਹਾਂ ਹੀ ਫਿਰ ਫਿਰ ਜਿਹੜੇ ਅੰਗਰੇਜ਼ਾਂ ਅਤੇ ਸਿੱਖਾਂ ਦੇ ਵਿਚਕਾਰ ਜਿਹੜੀ ਮਿੱਤਰਤਾ ਦੇ ਸੰਬੰਧ ਦਾ ਮਾਹੌਲ ਸਥਾਪਿਤ ਹੋਣਾ ਸ਼ੁਰੂ ਹੋ ਗਿਆ ਸੀਗਾ। ਰਣਜੀਤ ਸਿੰਘ ਨੇ ਅਠਾਰਾਂ ਸੌ ਚੌਵੀ ਈਸਵੀ ਵਿੱਚ ਰਣਜੀਤ ਸਿੰਘ ਨੇ ਫਿਰ ਕੀ ਕੀਤਾ? ਰਣਜੀਤ ਸਿੰਘ ਨੇ ਅਠਾਰਾਂ ਸੌ ਚੌਵੀ ਵਿੱਚ ਜਦੋਂ ਨੇਪਾਲ ਦੀ ਸਰਕਾਰ ਨੇ ਰਣਜੀਤ ਸਿੰਘ ਤੋਂ ਅੰਗਰੇਜ਼ਾਂ ਦੇ ਵਿਰੁੱਧ ਸਹਾਇਤਾ ਮੰਗੀ, ਤਾਂ ਉਹਨੇ ਰਣਜੀਤ ਸਿੰਘ ਨੇ ਇਨਕਾਰ ਕਰ ਦਿੱਤਾ ਸੀਗਾ।
ਇਸੇ ਤਰ੍ਹਾਂ ਹੀ ਅਠਾਰਾਂ ਸੌ ਪੱਚੀ ਈਸਵੀ ਵਿੱਚ ਜਦੋਂ ਰਣਜੀਤ ਸਿੰਘ ਨੇ ਭਰਤਪੁਰ ਦੇ ਰਾਜੇ ਨੇ ਅੰਗਰੇਜ਼ਾਂ ਦੇ ਵਿਰੁੱਧ ਸਹਿਯੋਗ ਨਾ ਦਿੱਤਾ ਅਤੇ ਅਠਾਰਾਂ ਸੌ ਛੱਬੀ ਈਸਵੀ ਵਿੱਚ ਜਦੋਂ ਰਣਜੀਤ ਸਿੰਘ ਬਿਮਾਰ ਪੈ ਗਿਆ ਸੀਗਾ, ਤਾਂ ਉੱਥੇ ਅੰਗਰੇਜ਼ਾਂ ਨੇ ਕੀ ਆਪਣੇ ਡਾਕਟਰ ਨੂੰ ਭੇਜਿਆ ਸੀਗਾ। ਕਿਹੜਾ ਡਾਕਟਰ ਕਿਹੜਾ ਸੀਗਾ? ਮਰੇ ਨੂੰ ਭੇਜਿਆ ਸੀਗਾ। ਅੰਗਰੇਜ਼ਾਂ ਨੇ ਉਹਦੇ ਇਲਾਜ ਲਈ, ਰਣਜੀਤ ਸਿੰਘ ਦੇ ਇਲਾਜ ਲਈ ਡਾਕਟਰ ਮਰੇ ਨੂੰ ਭੇਜਿਆ। ਅਠਾਰਾਂ ਸੌ ਅਠਾਈ ਈਸਵੀ ਵਿੱਚ ਜਦੋਂ ਗਰਮ ਗਵਰਨਰ ਜਨਰਲ ਭਾਰਤ ਤੋਂ ਇੰਗਲੈਂਡ ਵਾਪਸ ਗਿਆ, ਤਾਂ ਰਣਜੀਤ ਸਿੰਘ ਨੇ ਉਹਦੇ ਹੱਥ ਇੰਗਲੈਂਡ ਦੇ ਬਾਦਸ਼ਾਹ ਕੁਝ ਤੋਹਫੇ ਵੀ ਭੇਜੇ। ਇਸੇ ਤਰ੍ਹਾਂ ਦੋਨਾਂ ਦੇ ਸੰਬੰਧਾਂ ਵਿੱਚ ਕੀ ਹੋ ਗਿਆ ਸੀ? ਫਿਰ ਫਿਰ ਸੁਧਾਰ ਆਉਣੇ ਸ਼ੁਰੂ ਹੋ ਗਏ ਸੀਗੇ। ਨੈਕਸਟ ਆ ਗਿਆ ਸਿੰਧ ਦਾ ਪ੍ਰਸ਼ਨ। ਜਿਹੜਾ ਸਿੰਧ ਦਾ ਇਲਾਕਾ ਸੀ, ਇਹ ਵੀ ਬਹੁਤ ਹੀ ਮਹੱਤਵਪੂਰਨ ਇਲਾਕਾ ਸੀਗਾ। ਇਸ ਲਈ Maharaja Ranjit Singh ਅਤੇ ਅੰਗਰੇਜ਼ ਦੋਨੇ ਹੀ ਇਸ ਇਲਾਕੇ ਨੂੰ ਕੀ ਆਪਣੇ ਅਧੀਨ ਕਰਨਾ ਚਾਹੁੰਦੇ ਸੀ। ਅਠਾਰਾਂ ਸੌ ਇਕੱਤੀ ਈਸਵੀ ਵਿੱਚ ਜਦੋਂ ਅੰਗਰੇਜ਼ਾਂ ਨੇ ਅਲੈਗ ਅਲੈਗਜ਼ੈਂਡਰ ਨੂੰ ਬਰਨਜ਼ ਨੂੰ ਸਿੰਧ ਬਾਰੇ ਜਾਣਕਾਰੀ ਪ੍ਰਾਪਤ ਕਰਨ ਲਈ ਭੇਜਿਆ, ਤਾਂ ਰਣਜੀਤ ਸਿੰਘ ਨੂੰ ਕੋਈ ਸ਼ੱਕ ਨਾ ਪਵੇ, ਇਸ ਲਈ ਉਹਨਾਂ ਨੇ ਰੋਪੜ ਵਿਖੇ ਕੀ ਕੀਤਾ ਸੀ? ਜਨਰਲ ਵਿਲੀਅਮ ਬੈਂਟਿੰਕ ਨਾਲ ਮੁਲਾਕਾਤ ਦਾ ਕੀ ਉਹਨਾਂ ਨੇ ਸੱਦਾ ਭੇਜਿਆ। ਇਹ ਮੁਲਾਕਾਤ ਛੱਬੀ ਅਕਤੂਬਰ ਅਠਾਰਾਂ ਸੌ ਇਕੱਤੀ ਈਸਵੀ ਵਿੱਚ ਹੋਈ ਸੀਗੀ। ਅੰਗਰੇਜ਼ਾਂ ਨੇ ਕੀ ਕੀਤਾ ਸੀ? ਬੜੀ ਚਲਾਕੀ ਨਾਲ ਉਹਨੂੰ, ਰਣਜੀਤ ਸਿੰਘ ਨੂੰ ਗੱਲੀਂ ਬਾਤੀਂ ਲਾਈ ਰੱਖਿਆ ਲਗਾਈ ਰੱਖਿਆ ਅਤੇ ਦੂਜੇ ਪਾਸੇ ਅੰਗਰੇਜ਼ਾਂ ਨੇ ਕੀ ਕੀਤਾ? ਸੰਧੀ ਕਰਨ ਲਈ ਪੋਟਿੰਗਰ ਨੂੰ ਭੇਜਿਆ। ਕਿਹਦੇ ਨਾਲ? ਸਿੰਧ ਨਾਲ। ਸਿੰਧ ਨਾਲ ਅੰਗਰੇਜ਼ਾਂ ਨੇ ਦੂਜੇ ਪਾਸੇ ਸਿੰਧ ਨਾਲ ਸੰਧੀ ਕਰਨ ਲਈ ਪੋਟਿੰਗਰ ਨੂੰ ਭੇਜਿਆ। ਉਹ ਅਠਾਰਾਂ ਸੌ ਬੱਤੀ ਈਸਵੀ ਵਿੱਚ ਸਿੰਧ ਨਾਲ ਵਪਾਰਕ ਸੰਧੀ ਕਰਨ ਵਿੱਚ ਕੀ ਹੋ ਗਿਆ ਸੀਗਾ? ਸਫਲ ਹੋ ਗਿਆ ਸੀ। ਜਦੋਂ ਰਣਜੀਤ ਸਿੰਘ ਨੂੰ ਇਹ ਗੱਲ ਦਾ ਪਤਾ ਲੱਗਿਆ, ਖਬਰ ਦਾ ਪਤਾ ਲੱਗਿਆ, ਉਹ ਕਈ ਰਾਤਾਂ ਤੱਕ ਨੀਂਦ ਨਾ ਸੌਂ ਸਕਿਆ, ਸੁੱਖ ਦੀ ਨੀਂਦ ਨਾ ਸੌਂ ਸਕਿਆ, ਪਰ ਅੰਗਰੇਜ਼ਾਂ ਦੇ ਵਿਰੁੱਧ ਉਹ ਫਿਰ ਵੀ ਕੋਈ ਕਾਰੋਕਾਰ ਕਾਰਵਾਈ ਉਹਨੇ ਨਾ ਕੀਤੀ। ਉਸਦਾ ਹੌਸਲਾ ਨਾ ਪਿਆ ਉਹਨਾਂ ਦੇ ਵਿਰੁੱਧ ਕਾਰਵਾਈ ਕਰਨ ਦਾ। ਨੈਕਸਟ ਸੀਗਾ ਆਪਣਾ ਸ਼ਿਕਾਰਪੁਰ ਦਾ ਪ੍ਰਸ਼ਨ। ਸ਼ਿਕਾਰਪੁਰ ਦਾ ਜਿਹੜਾ ਸ਼ਿਕਾਰਪੁਰ ਦਾ ਪ੍ਰਸ਼ਨ Maharaja Ranjit Singh ਅਤੇ ਅੰਗਰੇਜ਼ਾਂ ਦੇ ਵਿਚਾਲੇ ਆਪਸੀ ਪਾੜੇ ਨੂੰ ਹੋਰ ਵਧਾ ਦਿੱਤਾ ਸੀਗਾ। ਸ਼ਿਕਾਰਪੁਰ ਦੇ ਸ਼ਿਕਾਰਪੁਰ ਦੇ ਜਿਹੜਾ ਇਲਾਕਾ ਸੀ, ਇਹ ਕੀ ਸੀਗਾ? ਇਹ ਵੀ ਵਪਾਰਕ ਅਤੇ ਭੂਗੋਲਿਕ ਪੱਖ ਤੋਂ ਕੀ ਸੀਗਾ? ਬਹੁਤ ਹੀ ਮਹੱਤਵਪੂਰਨ ਸੀ। ਇਹਦੀ ਮਹੱਤਤਾ ਸੀਗੀ ਵਪਾਰਕ ਅਤੇ ਭੂਗੋਲਿਕ ਪੱਖ ਤੋਂ। ਅਠਾਰਾਂ ਸੌ ਛੱਤੀ ਈਸਵੀ ਵਿੱਚ ਮਜਾਰਿਸ ਨਾਂ ਦੇ ਇੱਕ ਕਬੀਲੇ 'ਤੇ ਰਣਜੀਤ ਸਿੰਘ ਨੇ ਸੀਮਾਵਰਤੀ 'ਤੇ ਹਮਲਾ ਕਰ ਦਿੱਤਾ। ਕਬੀਲੇ ਨੇ ਰਣਜੀਤ ਸਿੰਘ ਦੇ ਸੀਮਾਵਰਤੀ ਪ੍ਰਾਂਤਾਂ 'ਤੇ ਹਮਲਾ ਕਰ ਦਿੱਤਾ ਸੀਗਾ। ਰਣਜੀਤ ਸਿੰਘ ਨੇ ਨਾ ਕੇਵਲ ਉਹਨਾਂ ਨੂੰ ਹਰਾਇਆ, ਸਗੋਂ ਉਹਨਾਂ ਨੂੰ ਹਰਾ ਵੀ ਦਿੱਤਾ ਅਤੇ ਜਿਹੜਾ ਸ਼ਿਕਾਰਪੁਰ ਸੀਗਾ, ਉਹ 'ਤੇ ਵੀ ਕਬਜ਼ਾ ਕਰ ਲਿਆ ਸੀਗਾ। ਉਸ ਸਮੇਂ ਵੇਡ ਅਧੀਨ ਇੱਕ ਫੌਜ, ਅੰਗਰੇਜ਼ੀ ਫੌਜ ਉੱਥੇ ਪਹੁੰਚ ਗਈ। ਵੇਡ ਦੇ ਅਧੀਨ ਇੱਕ ਇੱਕ ਅੰਗਰੇਜ਼ੀ ਫੌਜ ਸੀਗੀ ਜਿਹੜੀ ਉੱਥੇ ਪਹੁੰਚ ਗਈ। ਉਹਨਾਂ ਨੇ ਕੀ ਕੀਤਾ? ਰਣਜੀਤ ਸਿੰਘ ਨੂੰ ਸ਼ਿਕਾਰਪੁਰ ਖਾਲੀ ਕਰਨ ਲਈ ਕਹਿ ਤਾ। ਮਜਬੂਰ ਹੋ ਕੇ ਰਣਜੀਤ ਸਿੰਘ ਨੇ ਸ਼ਿਕਾਰਪੁਰ ਪਿੱਛੋਂ ਹਟਣਾ ਪਿਆ, ਸ਼ਿਕਾਰਪੁਰ ਨੂੰ ਖਾਲੀ ਕਰ ਦਿੱਤਾ, ਕਿਉਂਕਿ ਉਹ ਅੰਗਰੇਜ਼ਾਂ ਨਾਲ ਲੜਾਈ ਮੁੱਲ ਨਹੀਂ ਲੈਣਾ ਚਾਹੁੰਦਾ ਸੀ।
ਨੈਕਸਟ ਆ ਗਿਆ ਆਪਣਾ ਫਿਰੋਜ਼ਪੁਰ ਦਾ ਪ੍ਰਸ਼ਨ। ਅੰਗਰੇਜ਼ ਫਿਰੋਜ਼ਪੁਰ ਵਰਗੇ ਵੀ ਮਹੱਤਵਪੂਰਨ ਸ਼ਹਿਰ ਨੂੰ ਆਪਣੇ ਅਧੀਨ ਕਰਨਾ ਚਾਹੁੰਦੇ ਸੀਗੇ। ਇਹ ਜਿਹੜਾ ਇਲਾਕਾ ਸੀਗਾ, ਲਾਹੌਰ ਤੋਂ ਚਾਲੀ ਮੀਲ ਦੂਰ 'ਤੇ ਸੀਗਾ। ਇੱਥੋਂ ਦੇ ਇੱਥੋਂ ਅੰਗਰੇਜ਼ ਰਣਜੀ ਅੰਗਰੇਜ਼ ਅਤੇ ਰਣਜੀਤ ਸਿੰਘ ਦੀਆਂ ਰਾਜ ਦੀਆਂ ਸਰਗਰਮੀਆਂ ਬਾਰੇ ਚੰਗੀ ਤਰ੍ਹਾਂ ਜਾਣਕਾਰੀ ਪ੍ਰਾਪਤ ਕਰ ਸਕਦੇ ਸਨ। ਇਸ ਤੋਂ ਇਲਾਵਾ ਜਿਹੜਾ ਪੰਜਾਬ ਨੂੰ ਘੇਰਾ ਪਾਉਣ ਲਈ ਵੀ ਫਿਰੋਜ਼ਪੁਰ 'ਤੇ ਕਬਜ਼ਾ ਕਰਨਾ ਜ਼ਰੂਰੀ ਸੀ। ਅੰਗਰੇਜ਼ ਭਾਵੇਂ ਫਿਰੋਜ਼ਪੁਰ ਵੱਲ ਕਾਫੀ ਸਮੇਂ ਤੋਂ ਲਲਚਾਈਆਂ ਨਜ਼ਰ ਨਜ਼ਰਾਂ ਨਾਲ ਦੇਖ ਰਹੇ ਸਨ, ਪਰ ਉਹ ਆਪਣੇ ਕਬਜ਼ਾ ਕਰਨਾ ਮੁਲਤਵੀ ਕਰਦੇ ਆ ਰਹੇ ਸੀਗੇ, ਕਿਉਂਕਿ ਉਹ ਰਣਜੀਤ ਸਿੰਘ ਨੂੰ ਨਾਰਾਜ਼ ਨਹੀਂ, ਤਾਂ ਜੋ ਨਰੀ ਰਣਜੀਤ ਸਿੰਘ ਉਹਨਾਂ ਨਾਲ ਨਾਰਾਜ਼ ਨਾ ਹੋ ਜਾਵੇ। ਇਸੇ ਕਾਰਨ ਅੰਗਰੇਜ਼ਾਂ ਨੇ ਕੀ ਕੀਤਾ? ਅਠਾਰਾਂ ਸੌ ਪੈਂਤੀ ਈਸਵੀ ਵਿੱਚ ਫਿਰੋਜ਼ਪੁਰ ਉੱਤੇ ਅੰਗਰੇਜ਼ਾਂ ਨੇ ਉੱਤੇ ਰਣਜੀਤ ਸਿੰਘ ਦਾ ਅਧਿਕਾਰ ਮੰਨਦੇ ਆਏ ਸਨ। ਅਠਾਰਾਂ ਸੌ ਪੈਂਤੀ ਤੋਂ ਲੈ ਕੇ ਫਿਰੋਜ਼ਪੁਰ 'ਤੇ ਫਿਰੋਜ਼ਪੁਰ ਉੱਤੇ ਰਣਜੀਤ ਸਿੰਘ ਦਾ ਅਧਿਕਾਰ ਮੰਨਦੇ ਆਏ ਸਨ, ਪਰ ਹੁਣ ਸਥਿਤੀ ਬਦਲ ਚੁੱਕੀ ਸੀਗੀ। ਹੁਣ ਕੀ ਹੋ ਗਿਆ ਸੀ? ਅੰਗਰੇਜ਼ਾਂ ਨੇ ਰਣਜੀਤ ਸਿੰਘ ਦਾ ਮਿੱਤਰਤਾ ਦੀ ਵੀ ਖਾਸ ਲੋੜ ਨਹੀਂ ਰਹੀ ਸੀਗੀ ਉਹਨਾਂ ਨੂੰ। ਇਸ ਲਈ ਉਹਨਾਂ ਨੇ ਅਠਾਰਾਂ ਸੌ ਪੈਂਤੀ ਈਸਵੀ ਵਿੱਚ ਅੰਗਰੇਜ਼ਾਂ ਨੇ ਜ਼ਬਰਦਸਤੀ ਫਿਰੋਜ਼ਪੁਰ ਫਿਰੋਜ਼ਪੁਰ ਉੱਤੇ ਕਬਜ਼ਾ ਕਰ ਲਿਆ ਸੀਗਾ ਅਤੇ ਅਠਾਰਾਂ ਸੌ ਅਠੱਤੀ ਈਸਵੀ ਵਿੱਚ ਅੰਗਰੇਜ਼ਾਂ ਨੇ ਇੱਕ ਸ਼ਕਤੀਸ਼ਾਲੀ ਉੱਥੇ ਸੈਨਿਕ ਛਾਉਣੀ ਬਣਾ ਦਿੱਤੀ ਸੀਗੀ। ਅਤੇ ਰਣਜੀਤ ਸਿੰਘ ਨੇ ਅੰਗਰੇਜ਼ਾਂ ਦੁਆਰਾ ਫਿਰੋਜ਼ਪੁਰ ਉੱਤੇ ਕਬਜ਼ਾ ਕਰਨਾ ਅਤੇ ਇੱਥੇ ਛਾਉਣੀ ਬਣਾਏ ਜਾਣ ਕਾਰਨ ਉਹ ਬੜਾ ਬਹੁਤ ਹੀ ਗੁੱਸਾ ਹੋਇਆ, ਪਰ ਅੰਗਰੇਜ਼ਾਂ ਦੇ ਅੰਗਰੇਜ਼ਾਂ ਨੇ ਇਸ ਗੱਲ ਦੀ ਉਹਨਾਂ ਕੋਈ ਪਰਵਾਹ ਨਾ ਕੀਤੀ। ਰਣਜੀਤ ਸਿੰਘ ਖਾਲੀ ਗੁੱਸੇ ਦੇ ਘੁੱਟ ਪੀ ਕੇ ਬਸ ਚੁੱਪ ਰਹਿ ਗਿਆ। ਨੈਕਸਟ ਆਪਣਾ ਹੈਗਾ ਪੁਆਇੰਟ ਤ੍ਰੈਪੱਖੀ ਦੀ ਸੰਧੀ। ਇਹ ਮੋਸਟ ਇੰਪੋਰਟੈਂਟ ਆਪਣਾ ਜਿਹੜਾ ਟੋਪਿਕ ਹੈ ਤ੍ਰੈਪੱਖੀ ਦੀ ਸੰਧੀ। ਬਹੁਤ ਹੀ ਪ੍ਰੀਵੀਅਸ ਕੁਐਸਚਨਾਂ ਵਿੱਚ ਇਹ ਕੁਐਸਚਨ ਦੇਖਣ ਨੂੰ ਮਿਲਿਆ ਆਪਾਂ ਨੂੰ। ਤ੍ਰੈਪੱਖੀ ਦੀ ਸੰਧੀ ਕਦੋਂ ਹੋਈ ਸੀ, ਕਿਸ ਕਿਸ ਦੇ ਵਿਚਕਾਰ ਹੋਈ ਸੀ, ਇਸ ਦੀਆਂ ਕੀ ਸ਼ਰਤਾਂ ਸੀਗੀਆਂ? ਪ੍ਰੀਵੀਅਸ ਪੇਪਰਾਂ ਵਿੱਚ ਬਹੁਤ ਹੀ ਕੁਐਸਚਨ ਦੇਖਣ ਨੂੰ ਮਿਲਿਆ ਇਹਦੇ ਵਿੱਚੋਂ, ਤ੍ਰੈਪੱਖੀ ਦੀ ਸੰਧੀ ਵਿੱਚੋਂ। ਹਾਂਜੀ, ਤ੍ਰੈਪੱਖੀ ਦੀ ਸੰਧੀ ਅਠਾਰਾਂ ਸੌ ਸੈਂਤੀ ਈਸਵੀ ਵਿੱਚ ਜਦੋਂ ਰੂਸ ਬੜੀ ਤੇਜ਼ੀ ਨਾਲ ਏਸ਼ੀਆ ਵੱਲ ਵੱਧ ਰਿਹਾ ਸੀਗਾ ਅਤੇ ਅੰਗਰੇਜ਼ਾਂ ਨੂੰ ਖਤਰਾ ਪੈਦਾ ਹੋ ਗਿਆ ਸੀ ਕਿਧਰੇ ਰੂਸ ਅਫਗਾਨਿਸਤਾਨ ਦੇ ਰਸਤੇ ਭਾਰਤ 'ਤੇ ਹਮਲਾ ਨਾ ਕਰ ਦੇਵੇ। ਇਸ ਮਾਮਲੇ ਨੂੰ ਰੋਕਣ ਲਈ ਅੰਗਰੇਜ਼ਾਂ ਨੇ ਅਫਗਾਨਿਸਤਾਨ ਦੇ ਜਿਹੜਾ ਅਫਗਾਨਿਸਤਾਨ ਦਾ ਜਿਹੜਾ ਹਾਕਮ ਸੀਗਾ ਦੋਸਤ ਮੁਹੰਮਦ ਖਾਨ ਨਾਲ ਕੀ ਕਰ ਲਈ? ਮਿੱਤਰਤਾ ਕਰਨੀ ਚਾਹੀ। ਇਸ ਲਈ ਅੰਗਰੇਜ਼ਾਂ ਨੇ ਕੈਪਟਨ ਅਲੈਗਜ਼ੈਂਡਰ ਬਰਨਜ਼ ਨੂੰ ਅਫਗਾਨਿਸਤਾਨ ਭੇਜਿਆ। ਦੋਸਤ ਮੁਹੰਮਦ ਖਾਨ ਨੇ ਅੰਗਰੇਜ਼ਾਂ ਅੱਗੇ ਇਹ ਸ਼ਰਤ ਰੱਖੀ, ਜੇਕਰ ਉਹ ਰਣਜੀਤ ਸਿੰਘ ਤੋਂ ਪੇਸ਼ਾਵਰ ਦਾ ਇਲਾਕਾ ਲੈ ਕੇ, ਉਹਨੇ ਕੀ ਸ਼ਰਤ ਰੱਖੀ ਸੀ ਰਣਜੀਤ ਸਿੰਘ ਤੋਂ ਵੀ ਉਹਨੂੰ ਪੇਸ਼ਾਵਰ ਦਾ ਇਲਾਕਾ ਲੈ ਕੇ ਦੇਣ ਅਤੇ ਉਹਨਾਂ ਨਾਲ ਉਹ ਸੰਧੀ ਕਰ ਲਵੇਗਾ। ਅਤੇ ਪਰ ਅੰਗਰੇਜ਼ਾਂ ਨੇ ਕੀ ਕੀਤਾ? ਦੋਸਤ ਮੁਹੰਮਦ ਖਾਨ ਨਾਲ ਮਿੱਤਰਤਾ, ਰਣਜੀਤ ਸਿੰਘ ਨਾਲ ਮਿੱਤਰਤਾ ਦੀ ਵਧੇਰੇ ਲੋੜ ਸੀ। ਦੋਸਤ ਮੁਹੰਮਦ ਖਾਨ ਨਾਲੋਂ ਉਹਨਾਂ ਨੂੰ ਰਣਜੀਤ ਸਿੰਘ ਦੀ ਮਿੱਤਰਤਾ ਦੀ ਵਧੇਰੇ ਲੋੜ ਸੀ ਅੰਗਰੇਜ਼ਾਂ ਨੂੰ। ਇਸ ਲਈ ਉਹਨਾਂ ਨੇ ਰਣਜੀਤ ਸਿੰਘ ਦੇ ਪੇਸ਼ਾਵਰ ਦਾ ਇਲਾਕਾ ਖੋਹ ਲੋ ਖੋਹ ਕੇ ਉਹ ਤੋਂ ਵੀ ਉਹ ਉਹਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦੇ ਸੀਗੇ। ਜਦੋਂ ਕਿ ਦੋਸਤ ਮੁਹੰਮਦ ਖਾਂ ਜਿਹੜੀ ਪੇਸ਼ਾਵਰ ਦੀ ਪੇਸ਼ਾਵਰ ਦੀ ਜਿਹੜੀ ਉਹਨੇ ਸ਼ਰਤ ਰੱਖੀ ਸੀ, ਉਹਨੂੰ ਛੱਡਣ ਲਈ ਤਿਆਰ ਨਾ ਹੋਇਆ। ਤਾਂ ਫਿਰ ਅੰਗਰੇਜ਼ਾਂ ਨੇ ਕੀ ਕੀਤਾ? ਅੰਗਰੇਜ਼ਾਂ ਨੇ ਅਫਗਾਨਿਸਤਾਨ ਦੇ ਜਿਹੜਾ ਸਾਬਕਾ ਪਹਿਲਾਂ ਵਾਲਾ ਜਿਹੜਾ ਸ਼ਾਸਕ ਸੀਗਾ ਸ਼ਾਹ ਸ਼ੁਜਾ ਨਾਲ ਗੱਲਬਾਤ ਕਰਨੀ ਸ਼ੁਰੂ ਕੀਤੀ ਅਤੇ ਫੈਸਲਾ ਕੀਤਾ ਕਿ ਦੋਸਤ ਮੁਹੰਮਦ ਖਾਨ ਨੂੰ ਗੱਦੀ ਤੋਂ ਉਤਾਰ ਕੇ ਸ਼ਾਹ ਸ਼ੁਜਾ ਨੂੰ ਅਫਗਾਨਿਸਤਾਨ ਦਾ ਨਵਾਂ ਸ਼ਾਸਕ ਬਣਾਇਆ ਜਾਵੇ। ਅੰਗਰੇਜ਼ਾਂ ਨੇ ਰਣਜੀਤ ਸਿੰਘ ਨੂੰ ਵੀ ਇਸ ਸਮਝੌਤੇ ਵਿੱਚ ਵੀ ਸ਼ਾਮਲ ਹੋਣ ਲਈ ਕਿਹਾ। ਪਹਿਲਾਂ ਤਾਂ ਰਣਜੀਤ ਸਿੰਘ ਹਿੱਸਾ ਲੈਣ ਲਈ ਤਿਆਰ ਨਹੀਂ ਸੀ, ਪਰ ਬਾਅਦ ਵਿੱਚ ਉਹ ਜਾਣਦਾ ਸੀ ਕਿ ਅਫਗਾਨਿਸਤਾਨ ਦੀ ਗੱਦੀ 'ਤੇ ਅੰਗਰੇਜ਼ਾਂ ਦੇ ਪਿੱਠੂ ਬੈਠ ਜਾਣ ਕਾਰਨ ਨਾਲੋਂ ਪੰਜਾਬ ਵਿੱਚ ਕਿਸੇ ਵੀ ਸਮੇਂ ਉਹਨਾਂ ਨੂੰ ਭਾਰੀ ਖਤਰਾ ਹੋ ਸਕਦਾ ਹੈ। ਪਰ ਅੰਗਰੇਜ਼ ਅੰਗਰੇਜ਼ ਰੈਜ਼ੀਡੈਂਟ ਮੈਕਨਾਟਨ ਨੇ ਕੀ ਕੀਤਾ ਦੀਆਂ ਧਮਕੀਆਂ ਕਾਰਨ ਅੰਤ ਵਿੱਚ ਰਣਜੀਤ ਸਿੰਘ ਨੂੰ ਝੁਕਣਾ ਪਿਆ ਅਤੇ ਫਿਰ ਉਹਨੇ ਛੱਬੀ ਜੂਨ ਅਠਾਰਾਂ ਸੌ ਅਠੱਤੀ ਈਸਵੀ ਨੂੰ ਤ੍ਰੈਪੱਖੀ ਸੰਧੀ 'ਤੇ ਦਸਤਖਤ ਕਰਨੇ ਪਏ। ਨੈਕਸਟ ਆਪਾਂ ਕਰਾਂਗੇ ਇਹਦੀਆਂ ਸ਼ਰਤਾਂ ਕੀ ਸੀਗੀਆਂ ਤ੍ਰੈਪੱਖੀ ਸੰਧੀ ਦੀਆਂ। ਸ਼ਾਹ ਸ਼ੁਜਾ ਨੂੰ ਅੰਗਰੇਜ਼ਾਂ ਅਤੇ ਰਣਜੀ Maharaja Ranjit Singh ਦੇ ਸਹਿਯੋਗ ਨਾਲ ਪਾਕਿਸਤਾਨ ਦਾ ਬਾਦਸ਼ਾਹ ਬਣਾਇਆ ਜਾਵੇਗਾ। ਸ਼ਾਹ ਸ਼ੁਜਾ ਨੂੰ ਅੰਗਰੇਜ਼ਾਂ ਅਤੇ ਰਣਜੀਤ ਸਿੰਘ ਦੇ ਸਹਿਯੋਗ ਨਾਲ ਪਾਕਿਸਤਾਨ ਦਾ ਬਾਦਸ਼ਾਹ ਬਣਾਇਆ ਜਾਵੇਗਾ। ਸੈਕਿੰਡ ਸੀਗਾ, ਸ਼ਾਹ ਸ਼ੁਜਾ ਅਤੇ ਰਣਜੀਤ ਸਿੰਘ ਦੁਆਰਾ ਜਿੱਤੇ ਗਏ ਸਾਰੇ ਅਫਗਾਨ ਇਲਾਕਿਆਂ ਉੱਤੇ ਉਸਦਾ ਅਧਿਕਾਰ ਮੰਨ ਲਿਆ। ਸਿੰਧ ਦਾ ਸੰਬੰਧ ਵੀ ਅੰਗਰੇਜ਼ਾਂ ਅਤੇ maharaja ranjit singh ਦੇ ਦਰਮਿਆਨ ਜਿਹੜੇ ਫੈਸਲੇ ਹੋਣਗੇ, ਸ਼ਾਹ ਸ਼ੁਜਾ ਨੇ ਇਹਨਾਂ ਨੂੰ ਮੰਨਣ ਦਾ ਬਚਨ ਦਿੱਤਾ ਸੀਗਾ। ਨੈਕਸਟ ਸੀਗਾ, ਸ਼ਾਹ ਸ਼ੁਜਾ ਅੰਗਰੇਜ਼ਾਂ ਅਤੇ ਸਿੱਖਾਂ ਦੀ ਆਗਿਆ ਤੋਂ ਬਿਨਾਂ ਦੁਨੀਆ ਦੇ ਕਿਸੇ ਵੀ ਹੋਰ ਸ਼ਕਤੀ ਨਾਲ ਸੰਬੰਧ ਕਾਇਮ ਨਹੀਂ ਕਰੇਗਾ। ਨੈਕਸਟ ਸੀਗਾ, ਇੱਕ ਦੇਸ਼ ਦਾ ਦੁਸ਼ਮਣ ਦੂਜੇ ਦੇ ਦੂਜੇ ਦੋਵਾਂ ਦੇਸ਼ਾਂ ਦਾ ਦੁਸ਼ਮਣ ਸਮਝਿਆ ਜਾਵੇਗਾ। ਸ਼ਾਹ ਸ਼ੁਜਾ ਨੂੰ ਤਖਤ ਉੱਤੇ ਬਿਠਾਉਣ ਲਈ ਰਣਜੀਤ ਸਿੰਘ ਪੰਜਾਹ ਹਜ਼ਾਰ ਸੈਨਿਕਾਂ ਨਾਲ ਉਹਦੀ ਮਦਦ ਕਰੇਗਾ ਅਤੇ ਉਹ ਸ਼ਾਹ ਸ਼ੁਜਾ ਉਸ ਨੂੰ ਬਦਲੇ ਵਿੱਚ ਕੀ ਦੇਵੇਗਾ? ਦੋ ਲੱਖ ਰੁਪਇਆ ਦੇਵੇਗਾ। ਇਹ ਤਿੰਨ ਪੱਖੀ ਸੰਧੀ ਹੋਈ ਸੀਗੀ ਅੰਗਰੇਜ਼ਾਂ, Maharaja Ranjit Singh ਅਤੇ ਸ਼ਾਹ ਸ਼ੁਜਾ ਦੇ ਵਿਚਕਾਰ। ਤਿੰਨ ਪੱਖੀ ਸੰਧੀ 'ਤੇ ਰਣਜੀਤ ਸਿੰਘ ਨੂੰ ਇੱਕ ਹੋਰ ਕੂਟਨੀਤਿਕ ਇਹ ਹਾਰ ਸੀਗੀ। ਇਸ ਸੰਧੀ ਨਾਲ ਰਣਜੀਤ ਸਿੰਘ ਦੀਆਂ, ਜਿਵੇਂ ਸਿੰਧ ਦਾ ਹੋ ਗਿਆ, ਸ਼ਿਕਾਰਪੁਰ 'ਤੇ ਕਬਜ਼ਾ ਕਰਨ ਦੀਆਂ ਸਾਰੀਆਂ ਇੱਛਾਵਾਂ 'ਤੇ ਹੋ ਗਿਆ ਕੀ ਸੀ, ਪਾਣੀ ਫਿਰ ਗਿਆ ਸੀ। ਜਿਹੜਾ ਪ੍ਰਸਿੱਧ ਲੇਖਕ ਹੈ ਕੇ ਕੇ ਖੁੱਲਰ, ਪ੍ਰਸਿੱਧ ਲੇਖਕ ਕੇ ਕੇ ਖੁੱਲਰ ਦਾ ਵਿਚਾਰ ਹੈ ਅਨੁਸਾਰ ਜਿਹੜਾ ਛੱਬੀ ਜੂਨ ਅਠਾਰਾਂ ਸੌ ਅਠੱਤੀ ਈਸਵੀ ਵਿੱਚ ਤ੍ਰੈ ਪੱਖੀ ਦੀ ਸੰਧੀ ਨੇ ਰਣਜੀਤ ਸਿੰਘ ਦੀਆਂ ਸਿੰਧ ਦੀ ਬਾਰੇ ਆਸ਼ਾਵਾਂ ਜਿਹੜੀਆਂ ਕਫਨ ਵਿੱਚ ਆਖਿਰ ਕਿੱਲ ਗੱਡਣ ਦਾ ਕੰਮ ਕੀਤਾ। ਉਹਦਾ ਇਹ ਵਿਚਾਰ ਸੀਗੇ ਲੇਖਕ ਕੇ ਕੇ ਖੁੱਲਰ ਦੇ। ਰਣਜੀਤ ਸਿੰਘ ਨੇ ਸਤਾਈ ਜੂਨ ਅਠਾਰਾਂ ਸੌ ਉਨਤਾਲੀ ਵਿੱਚ ਕੀ ਹੋਈ ਸੀਗੀ? ਮੌਤ ਹੋ ਗਈ ਸੀਗੀ। ਸਤਾਈ ਜੂਨ ਅਠਾਰਾਂ ਸੌ ਉਨਤਾਲੀ ਵਿੱਚ ਮੌਤ ਹੋ ਗਈ। ਕੁਝ ਇਤਿਹਾਸਕਾਰਾਂ ਦਾ ਵਿਚਾਰ ਹੈ, ਜੇ Maharaja Ranjit Singh ਪਾਕਿਸਤਾਨ ਅਤੇ ਅੰਗਰੇਜ਼ੀ ਫੌਜਾਂ ਦੀ ਹੋਈ ਹਾਰ ਤਬਾਹੀ ਸਮੇਂ ਜਿਉਂਦਾ ਹੁੰਦਾ ਤਾਂ ਉਸ ਸਮੇਂ ਨੇਪਾਲ ਅਤੇ ਹੋਰ ਅੰਗਰੇਜ਼ ਵਿਰੋਧੀ ਸ਼ਕਤੀਆਂ ਨਾਲ ਮਿਲ ਕੇ ਅੰਗਰੇਜ਼ਾਂ ਹੱਥੋਂ ਹੋਏ ਆਪਣੇ ਅਪਮਾਨ ਦਾ ਉਹਨੇ ਬਦਲਾ ਜ਼ਰੂਰ ਲੈਣਾ ਸੀਗਾ। ਹਾਂਜੀ, ਇਹ ਸੀ ਆਪਣੀ ਅੰਗਰੇਜ਼ਾਂ ਦੇ ਅਤੇ ਸਿੱਖਾਂ ਦੇ ਸੰਬੰਧ। ਆਪਾਂ ਇਹਦੀਆਂ ਦੋ ਸਟੇਜਾਂ ਕੀਤੀਆਂ, ਫਸਟ, ਸੈਕਿੰਡ, ਦੋਨੇ ਸਟੇਜਾਂ ਅੱਜ ਆਪਣੀਆਂ ਇਹ ਕੰਪਲੀਟ ਚੈਪਟਰ ਹੋ ਚੁੱਕਿਆ ਗਾ। ਨੈਕਸਟ ਆਪਾਂ ਚੈਪਟਰ ਫਿਰ ਲੈ ਕੇ ਆਵਾਂਗੇ, ਆਪਾਂ ਫਸਟ ਐਂਗਲੋ ਯੁੱਧ ਬਾਰੇ ਪੜ੍ਹਾਂਗੇ। ਹੋਪ ਤੁਹਾਨੂੰ ਚੰਗੀ ਤਰ੍ਹਾਂ ਸਮਝ ਆਇਆ ਹੋਵੇਗਾ। ਜੋ ਵੀ ਕੋਈ ਕੁਐਸਚਨ ਜਾਂ ਤੁਹਾਨੂੰ ਨਹੀਂ ਸਮਝ ਆਉਂਦਾ ਤਾਂ ਤੁਸੀਂ ਕਮੈਂਟਾਂ ਵਿੱਚ ਕਮੈਂਟ ਕਰਕੇ ਪੁੱਛ ਸਕਦੇ ਹੋ, ਜਿੱਥੋਂ ਵੀ ਤੁਹਾਨੂੰ ਡਾਊਟ ਹੋਵੇ। ਨੈਕਸਟ ਆਪਾਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। Thank you, thank you so much students.